ਅੱਜ ਤੀਸਰਾ ਦਿਨ ਹੋ ਗਿਆ, 15 ਫਰਵਰੀ 2024, ਜਿਹੜੇ ਕਿ ਕਿਸਾਨਾਂ ਨੂੰ ਤੀਜਾ ਦਿਨ ਹੋ ਗਿਆ ਰੇਹ ਦਾ ਇੱਥੇ ਰਹਿ ਰਹੇ ਨੇ। ਪਰ ਅੱਜ ਜਿਹੜੀ ਮੀਟਿੰਗ ਹੈਗੀ ਸ਼ਾਮ ਦੇ ਟਾਈਮ, ਉਹਦੇ ਵਿੱਚ ਨਤੀਜਾ ਨਿਕਲਦਾ ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਪਰ ਕਿਸਾਨ ਡਟੇ ਹੋਏ ਨੇ। ਦੇਖ ਸਕਦੇ ਹੋ ਕਿ ਕਿਸਾਨਾਂ ਦਾ ਜਿਹੜੇ ਕਾਫਲਾ ਉਹ ਘਟਣ ਨਹੀਂ ਰਿਹਾ, ਵਾਧਾ ਨਜ਼ਰ ਆ ਰਿਹਾ। ਤੇ ਇਹਦੇ ਤਸਵੀਰਾਂ ਨੇ ਸ਼ੰਭੂ Border ਦੀਆਂ, ਕਿਉਂਕਿ ਲਿਵਿੰਗ ਇੰਡੀਆ ਗਰਾਊਂਡ ਜ਼ੀਰੋ ਦੇ ਉੱਪਰ ਆ ਕੇ ਜਿਹੜਾ ਕਿ ਇਹ ਤਸਵੀਰਾਂ ਮਹਾ ਕਵਰੇਜ ਦਿਖਾ ਰਿਹਾ ਕਿ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸਰਕਾਰਾਂ ਤੱਕ ਪਹੁੰਚ ਸਕੇ, ਕਿਉਂਕਿ ਇੰਟਰਨੈਟ ਦੀਆਂ ਸੇਵਾਵਾਂ ਵੀ ਜਿਹੜੀਆਂ ਇੱਥੇ ਬੰਦ ਕਰ ਦਿੱਤੀਆਂ ਗਈਆਂ ਨੇ, ਕਿਸਾਨਾਂ ਦੇ ਪੇਜ ਬੰਦ ਕੀਤੇ ਜਾ ਰਹੇ ਨੇ, ਜਿਹੜੇ ਉਹਨੇ ਟਵਿੱਟਰ ਨੇ ਉਹ ਬੰਦ ਕੀਤੇ ਜਾ ਰਹੇ, ਪਰ ਕਿਸਾਨ ਡਟੇ ਹੋਏ ਨੇ। ਲੰਗਰ ਦੀ ਸੁਵਿਧਾ ਵੀ ਜਿਹੜੀ ਆ ਉਹ ਇੱਧਰਲੀ ਸਾਈਡ ਕੀਤੀ ਹੋਈ ਆ ਕਿ ਲੰਗਰ ਵੀ ਚੱਲ ਰਹੇ ਨੇ, ਕਿਉਂਕਿ ਜਿੱਥੇ ਸਰਕਾਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਹਰਿਆਣੇ ਦੇ ਵਿੱਚ ਕਿ ਜਿਹੜੇ ਕਿਸਾਨ ਇਹ ਦੇਸ਼ ਭਰ ਦੇ ਵਿੱਚੋਂ ਆਏ ਨੇ ਉਹਨਾਂ ਨੂੰ ਰਾਸ਼ਨ ਨਾ ਦਿੱਤਾ ਜਾਵੇ, ਤੇਲ ਨਾ ਦਿੱਤਾ ਜਾਵੇ ਟਰੈਕਟਰ ਦੇ ਵਿੱਚ ਪਾਉਣ ਨੂੰ, ਪਰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਵੱਧ ਚੜ੍ਹ ਕੇ ਇੱਥੇ ਜਿਹੜੇ ਲਾਂਭਲੇ ਪਿੰਡ ਹੈਗੇ ਨੇ ਉਹ ਇੱਥੇ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ। ਹੁਣ ਸਵਾਲ ਇਹ ਆ ਕਿ ਮਹਾਕਵਰੀ ਸਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਇੱਕ ਪਾਸੇ ਟੇਬਲ ਟੋਕ ਮੀਟਿੰਗ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਕਿਸਾਨਾਂ ਦੇ ਉੱਪਰ ਜਿਹੜੇ ਕਿ ਅੱਥਰੂ ਗੈਸ ਸੁੱਟੇ ਜਾ ਰਹੇ ਨੇ। ਕਿਸਾਨ ਕਹਿ ਰਹੇ ਕਿ ਦੋਹਰੀ ਨੀਤੀ ਸਾਡੇ ਨਾਲ ਸਰਕਾਰ ਖੇਡਦੇ ਹੋਏ ਨਜ਼ਰ ਆ ਰਹੀ ਆ।